ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਸੱਜਰਾਂ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਦੋ ਸੂਈਆਂ ਤੇ ਇੱਕ ਗੱਭਣ ਆ। ਇਹ ਆ ਵੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੇ ਵੀਡੀਓ ਕਾਲ ਤੇ ਦੋ ਡੰਗ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਰੋਬਰਟ ਜੀ, ਪਿੰਡ ਰਾਪੜ ਸੀ ਲਈ ਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈਗਾ 9781387936।
ਠੀਕ ਹੈ ਜੀ।
ਹਾਂਜੀ।
ਵਿਕ ਗਿਆ ਪਰਸੋਂ ਵਾਲਾ ਮਾਲ ਫਿਰ ਸਾਰਾ?
ਹਾਂਜੀ ਹਾਂਜੀ, ਵੇਖ ਗਿਆ, ਵੇਖ ਗਿਆ ਜੀ।
ਉਹ ਤੋਂ ਬਾਅਦ ਵੀ ਕੁਛ ਵਿਕ ਗਈਆਂ ਹਨਾ?
ਉਹ ਤੋਂ ਬਾਅਦ ਵੀ ਵਿਕੀਆਂ ਤੁਹਾਡੇ ਹਲੇ ਰਾਤੀ ਤੁਹਾਡੇ ਉੱਥੇ ਛੱਡ ਕੇ ਆਏ ਜੀ।
ਆਹ ਲਾਗੇ ਛੱਡ ਗਏ ਹਨਾ ਸਾਡੇ ਵੀ।
ਹਾਂਜੀ ਹਾਂਜੀ।
ਠੀਕ ਆ। ਤੇ ਅੱਜ ਵੀ ਗਾਵਾਂ ਵਿਕ ਗਈਆਂ ਹੁਣ ਤੋਂ ਪਹਿਲਾਂ ਹੀ?
ਹਾਂਜੀ ਹਾਂਜੀ, ਦੋ ਗਾਵਾਂ ਵੇਚੀਆਂ ਹੁਣ ਤੋਂ ਪਹਿਲਾਂ।
ਠੀਕ ਹੈ, ਇੱਕ ਚਲ ਗਈ ਆ ਤੇ ਇੱਕ ਉਹ ਬੱਝੀ ਆ। ਤੇ ਸ਼ੁਰੂਆਤ ਫਿਰ ਆਹ ਵਾਲੀ ਗੱਭਣ ਮਾਈ ਤੋਂ ਹੀ ਕਰ ਲਈਏ। ਕਿੰਨਾ ਕੁ ਚਿਰ ਖੜਦੀ ਆ ਇਹ?
ਇਹ ਇੱਕ ਹਫ਼ਤਾ ਪੂਰਾ ਖੜਦੀ ਜੀ।
ਹਫ਼ਤੇ ਦੇ ਲਾਗੇ ਬੰਨੇ ਲੈ ਜਾਊਗੀ ਹਨਾ?
ਹਾਂਜੀ, ਦੂਜੇ ਸੂਏ ਸੂਣਾ ਇਹਨੇ।
ਤੇ ਦੁੱਧ ਕਿੰਨਾ ਕੁ ਭਰੀ ਜਾਊਗੀ?
ਦੁੱਧ ਭਾਈ ਪਿਛਲੇ ਸੂਏ ਨੇ 12 ਕਿਲੋ ਦਿੱਤਾ, ਹਰ ਕਹਿੰਦੇ 12-13 ਕਿਲੋ ਦੇਈ ਜਾਊਗੀ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਖੋਲੋ ਫਿਰ। 12 ਕੁ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਇਹ ਭਰੀ ਜਾਊਗੀ। ਅਜੇ ਹਫ਼ਤੇ ਦੇ ਲਾਗੇ ਬੰਨੇ ਟਾਈਮ ਇਹਨੇ ਲੈ ਜਾਣਾ ਵਾ, ਚੰਗੀ ਭਰ ਜੂਗੀ ਸੌਣ ਤੱਕ। ਲੈ ਆ ਵੀਰ ਜੀ।
ਝੋਟੀ ਦੁੱਧ ਵਾਲੀ ਭਾਜੀ।
ਬਾਕੀ ਕੱਦ ਕੁੱਦ ਦਾ ਤੁਸੀਂ ਵੀਰ ਜੀ ਹੁਣਾਂ ਦੀ ਹਾਈਟ ਤੋਂ ਅੰਦਾਜ਼ਾ ਲਾ ਸਕਦੇ ਜੀ। ਠੀਕ ਹੈ ਜੀ। ਤੇ ਥਣ ਇਹਦੇ ਦੇਖ ਸਕਦੇ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ। ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ ਆਪਾਂ?
ਮੁੱਲ ਦੇ ਦਈਏ ਭਾਜੀ 85 ਦੀ।
80,000 ਦੀ ਦੇ ਦਈਏ।
2000 ਛੱਡ ਦਾਂਗੇ ਜੀ।
ਅੱਛਾ, ਦੋ ਹੋਰ ਛੱਡ ਦੋਗੇ।
1000 ਹੋਰ ਛੱਡ ਦਾਂਗੇ ਜੀ, ਜਿਹੜੀ ਦੇਣੀ ਹੈ ਪੂਰੀ।
77,000 ਦੀ ਦੇ ਦੇਣੀ ਹੈ ਜੀ।
ਅੱਜ ਗੱਬਨ ਦਾ ਮੁੱਲ ਹੋਰ ਜੋ, ਸੂਈ ਦਾ ਹੋਰ ਜੋ ਪਤਾ। ਜਿਹੜੀ ਗੱਲ ਸ਼ਾਹ ਝੋਟੀ ਤਿਆਰ ਕਰਕੇ ਲੱਖ ਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਗੱਲ ਕੁਮਰੋ ਭੈਣ ਭਰਾ ਕਿਸੇ ਨੇ ਆਖ ਦਿੰਦਾ ਵੀ ਉਦੋਂ ਤੁਸੀਂ ਆਹ ਮੁੱਲ ਕੀਤਾ, ਅੱਜ ਹੋਰ ਕਰਨ ਦੇ ਜੇ ਜੀ।
ਹਾਂਜੀ ਹਾਂਜੀ।
ਹਾਂ, ਇਹਦਾ ਆਹ
ਆਹ ਤਾਜੀ ਸੂਈ ਆ।
ਤਾਜੀ ਸੂਈ ਜੇ,
ਕੱਟੀ ਮਗਰ ਜੀ।
ਬਿਲਕੁਲ ਗਿੱਲਾ ਤਾਜ਼ੇ ਨਾੜੂ ਜਿਹੜਾ ਨਾਲ ਆ, ਮਗਰ ਇਹਦੇ ਕੱਟੀ ਆ ਜੇ, ਉਤਰਾ ਹੀ ਲੱਪੇ 'ਚ ਵੀ ਆ ਮੱਝ।
ਦੂਜਾ ਦਿਨ ਆਇਆ, ਕੱਟੀ ਮਗਰ ਜੇ।
ਤੇ ਥਣ ਇਹਦੇ ਦੇਖ ਸਕਦੇ ਆ, ਇਹਦੇ ਵੀ ਥਣ ਅਗਲੇ ਪਿਛਲੇ ਲਗਭਗ ਇੱਕੋ ਜਿਹੇ ਹੀ ਆ।
ਗਾੜ ਸਗੋਂ ਭਾਜੀ ਇਹਦੀ ਪੂਰੀ ਉਨੀ ਹੋ ਗਈ ਜੀ।
ਤੇ ਹਵਾਨੇ ਤੇ ਨਾੜਾਂ ਵੀ ਚੰਗੀਆਂ ਵਾ। ਤੇ ਇਹਦੇ ਕੋਲ ਤੇ ਅਜੇ ਬੋਲਾ ਹੀ ਹੋਣਾ ਤੇ।
ਬੋਲਾ ਹੋਊਗਾ 9 ਕਿਲੋ, ਪਰ 8 ਕਿਲੋ ਕਹਿ ਕੇ ਦਵਾਂਗੇ।
ਤੇ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਭਾਜੀ ਪਿਛਲੇ ਸੂਏ ਨੇ 13 ਕਿਲੋ ਦਿੱਤਾ, ਐਰਕਾਂ ਵੀ ਦਊਗੀ ਇਹਨਾਂ ਜੀ।
ਤੋਰੋ ਹਾਂ ਫੇਰ ਇੱਕ ਵਾਰੀ ਨੂੰ।
ਬਾਕੀ ਚੋਣ ਵੀ ਗਾੜ ਦਾ ਗਾੜ ਵੀ ਬਰਾਬਰ ਨਿਕਲੂਗੀ ਭਾਜੀ।
ਬਾਕੀ ਇਹ ਆ ਪੁੜੇ ਵੀ ਆਪਾਂ ਦੇਖ ਸਕਦੇ ਜਿਹਨੇ ਪੂਰੇ ਬਰਾਬਰ ਨਹੀਂ ਕੀਤੇ।
ਲੈ ਵੀਰ ਜੀ, ਬਾਕੀ ਨਿੱਗਰ ਹਵਾਨੇ ਦੀ ਹੈ ਥੱਲੇ ਵੀ, ਥਣ ਚੰਗੇ ਗੈਪ ਤੇ ਲੱਗੇ।
ਐਨ ਪੂਰਾ ਭਾਰੀ ਸ਼ਾਹ ਝੋਟੀ ਹੈ ਜੀ।
ਬਾਕੀ ਗਾੜ ਇਹਦੀ ਚੰਗੀ ਨਿਕਲਣੀ ਆ, ਹਵਾਨਾ ਗਾਂ ਵੀ ਚੰਗਾ ਰੱਖਦੀ ਹੈ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਦੇ ਦਈਏ 90 ਦੀ ਭਾਜੀ, 90 ਦੇ ਦਈਏ।
ਹਾਂਜੀ, 85,000 ਦੀ ਦੇ ਦਈਏ ਜੀ।
ਚਲੋ 3000 ਛੋੜ, 82 ਦੇ ਦਾਂਗੇ ਜੀ।
ਅੱਛਾ, 82,000 ਦੀ ਦੇ ਦੇਣੀ।
82,000 ਦੀ ਹੈ ਚੰਗੀ ਸਾਰੀ, ਚੋਣ ਚਾਣ ਪੂਰੀ ਐ ਮੋਗੇ ਆ ਜੇ ਕੋਈ ਭੂਰ ਛੱਟਾ ਹੋਵੇ, ਥਣ ਬਾਤ ਘੱਟ ਹੋਵੇ। ਤੁਹਾਨੂੰ ਪਤਾ ਬਹੁਤਾ ਆਪਣਾ ਮਾਲ ਆਨਲਾਈਨ ਜਾਂਦਾ, ਕੋਈ ਵੀਰ ਭਰਾ ਚੋਂਦਾ ਨਹੀਂ, ਗਰੰਟੀ ਆਪਣੀ ਤੇ ਜਾਂਦਾ।
ਠੀਕ ਹੈ,
ਚਲੋ ਮਾਣ ਕਰਦੇ ਵੀਰ।
ਠੀਕ ਆ।
ਹਾਂਜੀ, ਉਹਦੀ ਆਪਣੀ ਗਰੰਟੀ, ਕੋਈ ਥਣ ਵੱਧ ਘੱਟ ਹੋਵੇ, ਭੂਰ ਛੱਟਾ ਹੋਵੇ, ਉਹਦੀ ਆਪਣੀ ਫੁੱਲ ਗਰੰਟੀ ਹੋਊਗੀ।
ਹਾਂਜੀ ਹਾਂਜੀ। ਬਾਕੀ ਇਹ ਆ ਵੀ ਚਲੋ ਆਪਣਾ ਵੈਸੇ ਚੋ ਚਵਾ ਕੇ ਖੜਨਾ ਚਾਹੀਦਾ ਵਾ, ਹਨਾ?
ਹਾਂਜੀ, ਉਹਦਾ ਚੋਚ ਪਾ ਕੇ ਖੜਨ ਵੀਰ।
ਆਪਣਾ ਚੋ ਚਵਾ ਕੇ ਜਿਹੜਾ ਖੜਨਾ ਚਾਹੀਦਾ ਤਸੱਲੀ ਕਰਕੇ ਹੀ। ਤੇ ਹੁਣ ਇੱਕ ਆਹ ਮਾਈ ਤੁਹਾਨੂੰ ਦਿਖਾਉਣੀ, ਇਹਦੇ ਵੀ ਥਣ ਦੇਖ ਸਕਦੇ ਜੇ ਲਾਗੇ ਤੋਂ, ਇਹਦੇ ਵੀ ਗਾੜ ਚੰਗੀ ਨਿਕਲਣੀ ਆ। ਅਗਲੇ ਥਣ ਵੀ ਚੰਗੇ, ਮਗਰਲੇ ਵੀ ਚੰਗੇ ਆ। ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ।
ਇਹਨੂੰ ਸੂਈ ਨੂੰ ਅੱਜ ਭਾਜੀ ਪੰਜਵਾਂ ਛੇਵਾਂ ਦਿਨ, ਇਹਦਾ ਨਾੜੂ ਦੱਥ ਕੇ ਆ ਜੀ, ਮਗਰ ਇਹਦੀ ਵੀ ਕੱਟੀ ਜੇ।
ਠੀਕ ਹੈ। ਤੇ ਕਿੰਨਾ ਵੀਰ ਜੀ ਫਿਰ ਇਹਦੇ ਕੋਲ ਦੁੱਧ ਉਤਰਾ ਹੁਣ?
ਦੁੱਧ ਇਹਦੇ ਕੋਈ ਭਾਜੀ 9 ਹੋਊਗਾ, ਪਰ 8 ਕਿਲੋ ਕਹਿ ਕੇ ਦੇਣਾ ਭਾਜੀ ਆਪਾਂ, ਜਿਹੜਾ ਹੈਗਾ ਤਿਆਰ, ਜਿਹੜਾ ਭਾਜੀ ਕੰਡੇ ਵਾਲਾ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ।
ਆ ਦੂਸਰੇ ਪਾਸੇ ਦੇ ਵੀ ਥਣ ਇਹਦੇ ਦੇਖ ਸਕਦੇ ਜੇ, ਤੋਰੋ। ਤੇ ਇਹ ਕਿੰਨਾ ਦੁੱਧ ਭਰੀ ਜਾਊਗੀ?
ਦੁੱਧ ਇਹ ਵੀ ਭਾਜੀ ਉਹਨਾਂ ਤੋਂ ਇੱਕੋ ਘਰੋਂ ਲਈਆਂ ਭਾਜੀ ਇਕੱਠੀਆਂ ਹੀ।
ਅੱਛਾ,
ਹਾਂਜੀ ਹਾਂਜੀ।
ਲੈ ਜਾਓ।
ਮਾੜੀ ਮੋਟੀ ਉਨੀ ਕੀ ਭਲਾ ਵੀ ਹੈਗੀਆਂ ਜੇ।
ਠੀਕ ਹੈ ਜੀ,
ਹਾਂਜੀ। ਬਾਕੀ ਥਣ ਕੋਈ ਵੀ ਨਹੀਂ ਬਾਤ ਘੱਟ ਹੈਗਾ, ਅਗਲੇ ਨਾਲ ਅਗਲਾ ਚੋਵੇ, ਮਗਰਲੇ ਨਾਲ ਮਗਰਲਾ ਚੋਵੇ ਆਣ ਕੇ ਵੀਰ।
ਠੀਕ ਹੈ ਜੀ।
ਹਾਂਜੀ।
ਪੂਰੀ ਝੋਟੀ ਵੱਡੀ ਬੰਦੀ ਪਲੀ ਜੁੜੀ ਹੈ ਪੂਰੀ
ਇਹਦੇ ਮਗਰ ਕੀ ਜੇ?
ਕੱਟੀ ਇਹਦੇ ਮਗਰੀ ਭਾਜੀ,
ਇਹ
ਕੱਟੀ ਹੈ, ਕੱਟੀ ਹੈ।
ਦੋਵਾਂ ਮਗਰ ਕੱਟੀ।
ਦੋਵਾਂ ਮਗਰ ਹੀ ਕੱਟੀਆਂ,
ਹਾਂਜੀ ਹਾਂਜੀ।
ਓਏ
ਦੋਵਾਂ ਮਗਰ ਹੀ ਕੱਟੀਆਂ। ਬਾਕੀ ਉਤਰਾ ਨਿੱਗਰ ਆ ਮੱਝ,
ਨਿਕਲੇ ਹੈਗਾ ਇਹ, ਉਹਦੇ ਨਾਲ ਵਜਨ ਚ ਜ਼ਿਆਦੀ ਆ।
ਭਾਰੀ ਆ ਉਤਰਾ ਮੱਝ ਸਰੀਰੋਂ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਇਹਦੀ ਦੇ ਦਈਏ 90 ਦੀ।
85 ਦੀ ਜਾਂਦੀ ਹੈ ਵੀ।
ਚਲੋ ਜੋੜਾ ਦੇ ਦਾਂਗੇ ਜੀ 82,000 ਦਾ।
ਜੋੜ 82 82 ਦੇ ਹਿਸਾਬ ਨਾਲ ਜਿਹੜੀ ਕੋਈ ਮਰਜ਼ੀ, ਫਿਰ ਹੋਰ ਮਾਨਤਾਨ ਕਰ ਦਿਓ।
ਤੇ ਜੇ ਉਹ ਜੋੜਾ ਲੈ ਕੇ ਚਲੋ ਉਦੋਂ ਕਰ ਦਾਂਗੇ ਮਾਨਦਾਨ। ਕੱਲੀ ਕੱਲੀ ਦਵਾਂਗੇ 82 ਦੀ, ਛੋੜ ਛੱਪਣਾ ਆਪਣੇ ਮਨ ਮਰਜ਼ੀ ਦਾ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਇੱਥੇ ਆਓ, ਆਪਣੀਆਂ ਚੋ ਚਵਾ ਕੇ।
ਗਾਂ
ਆ ਗਾਂ ਹੋਣੀ ਜੋ।
ਗਾਂ ਇੱਕ ਵਿਖਾਉਣੀ ਆ। ਅੱਛਾ, ਗਾਂ ਦਾ ਬੱਚਾ ਮਰ ਗਿਆ ਜੇ ਤੇ ਉਹ ਬੱਚੀ ਬਾਹਰ।
ਆਹ ਦਾ ਬੱਚਾ ਮਰ ਗਿਆ ਇਹ ਰਾਤ ਦਾ।
ਤੇ ਦੁੱਧ ਇਹਦੇ ਕੋਲ?
ਦੁੱਧ ਹੁਣ ਇਹਦੇ ਕੋਲ 6 ਹੋ ਗਿਆ, ਪਰ 5 ਕਿਲੋ ਦੀ ਫੁੱਲ ਗਰੰਟੀ ਹੋਊ ਆਪਣੀ।
ਅੱਛਾ।
ਹਾਂਜੀ।
ਬੱਚਾ ਮਰ ਗਿਆ ਜਿਹੜੀ ਗੱਲ।
ਠੀਕ ਹੈ, ਅੱਜ ਲੈ ਆਓ।
ਪਹਿਲਾ ਸੂਆ ਬੈਠ ਜੀ।
ਠੀਕ ਹੈ ਜੀ। ਇਹ ਆ ਵੀ ਚਲੋ ਕਿਸੇ ਦਾ ਚਾਹ ਪਾਣੀ ਦਾ, ਜੇ ਕਿਸੇ ਨੇ ਖੜਨੀ ਚਾਹ ਪਾਣੀ ਲਈ, ਉਹਦੇ ਲਈ ਚੰਗੀ।
ਥਾਂ ਥੁਣ ਵਿਖਾਓ ਜਰਾ।
ਲੈ ਜਾਓ। ਬਾਕੀ ਥਣ ਮਗਰਲਾ ਵੀ ਹੱਥ ਦੀ ਚਵਾਈ ਵਾਲਾ ਵਾ, ਬਸ ਇਹ ਆ ਵੀ ਅਗਲਾ ਥਣ ਉਤਰਾ ਵੱਡਾ ਮਗਰਲੇ ਨੂੰ। ਨਾ ਦੇਖ ਸਕਦੇ ਥਣ ਇਹਦੇ। ਤੇ ਮੁੱਲ ਵੀਰ ਜੀ ਫਿਰ ਇਹਦਾ?
ਦੇ ਦੋ ਰੇਸੀ ਠੀਕ ਹੈ।
ਮੁੱਲ ਤੇ ਹੁਣ ਘਾਟਾ ਵਾਧਾ ਹੀ ਹੋਣਾ, ਮੁੱਲ ਦੇ ਦਈਏ 18,000 ਦੀ।
ਕਿੰਨੇ ਦੀ?
18 ਦੀ ਦੇ ਦਈਏ ਹੁਣ।
18 ਦੀ। ਕਰ ਦੋ ਹੋਰ ਮਾਨਤਾਨ।
ਹਾਂਜੀ, ਚਲੋ 2000 ਛੱਡ ਦਿੰਦੇ ਹਾਂ।
15 ਦੀ ਦੇ ਦਿਓ ਪੂਰੇ ਦੀ।
ਚੱਲ ਦੇ ਦਾਂਗੇ ਜੇ 15 ਦੀ,
ਠੀਕ, ਅੱਛਾ, 14,000 ਦੀ।
14,000 ਦੀ ਜੀ।
14,000 ਦੀ ਦੇ ਦਾਂਗੇ ਜੀ, ਉਹ ਤੋਂ ਛੋੜ ਛੱਪਾ ਕਰ ਦਾਂਗੇ, ਕੋਈ ਗੱਲ ਨਹੀਂ।
14,000 ਦੀ ਜਿਹੜੀ ਦੇ ਦੇਣੀ ਹੈ।
ਕੋਈ ਦਿਹਾੜੀ ਰੰਗ ਕਿਸੇ ਦੇ ਘਰ ਜਾ ਕੇ ਕਰ ਵੀ ਸਕਦੀ ਵੀਰ, ਕੋਈ ਲਾਮਾ ਨਾ ਸਾਨੂੰ ਦੇਵੇ, ਦੁੱਧ ਦੀ ਸਾਡੀ ਗਰੰਟੀ ਹੋਊ ਜੀ, ਜਿਹੜੀ ਗੱਲ ਕਰੇ ਜੀ।
ਹੂੰ, ਠੀਕ ਹੈ ਜੀ,
ਹਾਂ।
ਪਹਾੜਾ ਪੋ ਦੇ ਬਹਿਰੋ ਥੱਲੇ ਬਸ।
ਠੀਕ। ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰੋ ਤੇ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।